ਹਾਂਜੀ, ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਟਰਸਟ ਆਫਿਸ ਦੇ ਵਿੱਚ ਭਾਈ ਸਾਹਿਬ ਫਰੀਦਕੋਟ ਤੋਂ ਆਏ ਨੇ ਤੇ ਜਿਹੜੀ ਇਹਨਾਂ ਨੇ ਬਹੁਤ ਅਜੀਜ਼ ਗੱਲ ਦੱਸੀ ਹੈ ਤੇਲ ਦੇ ਸੰਦਰਭ ਦੇ ਵਿੱਚ, ਤੇ ਜਿਹੜਾ ਇਹਨਾਂ ਦੇ ਕੋਈ ਰਿਸ਼ਤੇਦਾਰ ਭੈਣ ਭਰਾਵਾਂ ਨੂੰ ਫਾਇਦਾ ਹੋਇਆ, ਉਹ ਗੱਲ ਬਹੁਤ ਵਧੀਆ ਜੀ, ਮੈਨੂੰ ਬੜੀ ਵਧੀਆ ਲੱਗੀ ਹੈ। ਤੇ ਆਪਾਂ ਭਾਈ ਸਾਹਿਬ ਉਹਨਾਂ ਨਾਲ ਗੱਲ ਕਰਦੇ ਹਾਂ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਜਿਹੜਾ ਤੁਸੀਂ ਤੇਲ ਲੈਣ ਆਏ ਹੋ ਤੇ ਇਹ ਅੱਗੇ ਵੀ ਆਪਾਂ ਲੈ ਕੇ ਗਏ ਹੋ?
ਜੀ ਬਾਈ ਜੀ। ਹਾਂਜੀ।
ਅੱਛਾ, ਜਿਵੇਂ ਤੁਸੀਂ ਦੱਸਿਆ ਵੀ ਤੁਹਾਡੀ ਕੋਈ ਭਰਜਾਈ ਸੀ, ਬੀਬੀ ਜੀ ਹੁਣੀ।
ਹਾਂਜੀ, ਇਹਦਾ ਹਾਂਜੀ, ਇਹਦਾ ਬਾਈ ਜੀ ਕੀ ਹੋਇਆ ਸਿਸਟਮ, ਜਿਹੜਾ ਤੇਲ ਹੈ ਇਹਦਾ ਸਾਨੂੰ ਕੈਨੇਡਾ ਤੋਂ ਨੰਬਰ ਮਿਲਿਆ।
ਅੱਛਾ ਜੀ।
ਸਾਡੀ ਬੇਟੀ ਆ ਉੱਥੇ, ਉਹਨੇ ਸਾਨੂੰ ਇੱਥੋਂ ਨੰਬਰ ਭੇਜਿਆ, ਕਹਿੰਦੇ ਵੀ ਇਸ ਨੰਬਰ 'ਤੇ ਤੁਸੀਂ ਗੱਲ ਕਰੋ। ਅਤੇ ਅਸੀਂ ਇਸ ਨੰਬਰ 'ਤੇ ਜਦੋਂ ਆਏ ਇੱਥੇ ਤੇਲ ਲੈਣ, ਮੈਂ ਖੁਦ ਆਇਆ, ਮੇਰੀ ਛੋਟੀ ਭਰਜਾਈ ਦਾ ਗੋਡਾ ਬਦਲਣ ਵਾਲਾ ਸੀ, ਡਾਕਟਰ ਸਾਹਿਬ ਕਹਿੰਦੇ ਬਦਲੋ।
ਉਹ ਅੱਛਾ,
ਕਾਫੀ ਪੈਸੇ ਅਸੀਂ ਉਹਦੇ 'ਤੇ ਲਾਏ, ਇਲਾਜ ਕਰਵਾਇਆ ਉਹਦਾ, ਦੂਰਬੀਨ ਨਾਲ ਇਲਾਜ ਹੋਇਆ ਗੋਡੇ ਦਾ, ਪਰ ਗੋਡਾ ਠੀਕ ਨਹੀਂ ਹੋਇਆ।
ਠੀਕ ਹੈ ਜੀ,
ਤਾਂ ਜਦੋਂ ਅਸੀਂ ਇੱਥੇ ਆਏ ਅੰਦਰਲੀ ਦੁਕਾਨ 'ਤੇ, ਤਾਂ ਉੱਥੋਂ ਅਸੀਂ ਤੇਲ ਲੈ ਕੇ ਗਏ, ਤਾਂ ਉਹ ਤੇਲ ਅਸੀਂ ਮਲਿਆ, ਉਹਦਾ ਕੀ ਰਿਜ਼ਲਟ ਹੋਇਆ ਵੀ ਅੱਜ ਉਹ ਜਨਾਨੀ ਮੱਝ ਦੀ ਧਾਰ ਕੱਢਦੀ ਆ ਛੋਟੀ ਜਿਹੀ ਪੀੜ੍ਹੀ 'ਤੇ ਬਹਿ ਕੇ।
ਠੀਕ ਹੈ ਜੀ। ਉਹ ਵੈਰੀ
ਕੱਦ ਬਹੁਤ ਲੰਮਾ ਹੈ, ਵਜਨ ਬਹੁਤ ਜ਼ਿਆਦਾ ਹੈ, ਪਚਾਸੀ ਛਿਆਸੀ ਕਿੱਲੋ ਵਜਨ ਹੈ, ਅਤੇ ਫਿਰ ਵੀ ਉਹ ਗੋਡੇ ਦੀ ਕੋਈ ਨੌਬਤ ਨਹੀਂ।
ਵੈਰੀ ਗੁੱਡ ਜੀ।
ਉਸ ਤੋਂ ਬਾਅਦ ਜਿਹੜੀ ਤੇਜ਼ਾਬ ਦੀ ਦਵਾਈ ਖਾਂਦੇ ਸੀ ਉਹ ਦਵਾਈ ਬੰਦ ਆ, ਦਰਦਾਂ ਦੀਆਂ ਦਵਾਈਆਂ ਤਾਂ ਬੰਦ ਹੋ ਹੀ ਗਈਆਂ, ਅਤੇ ਗੋਡਾ ਜਿਹੜਾ ਹੈਗਾ ਬਿਲਕੁਲ ਠੀਕ ਹੈ ਇਸ ਵੇਲੇ।
ਬੰਦ ਆ। ਤੁਸੀਂ ਦੱਸਿਆ ਵੀ ਉਹ ਧਾਰ ਚੋਂਦੇ ਨੇ ਬੀਬੀ ਜੀ।
ਉਹ ਮੱਝ ਦੀ ਧਾਰ ਕੱਢਦੇ ਆ, ਹਾਂਜੀ, ਖੁਦ ਘਰੇ ਆਪਣੇ ਜੁਆਇੰਟ ਫੈਮਿਲੀ ਆ ਅਸੀਂ ਰਹਿੰਦੇ ਜੀ।
ਜੀ ਹਾਂ, ਅੱਛਾ, ਠੀਕ ਹੈ ਜੀ। ਤੇ ਸੰਗਤ ਜੀ, ਇਹ ਬਾਈ ਜੀ ਹੁਣੀ ਫਰੀਦਕੋਟ ਤੋਂ ਨੇ ਜੀ। ਕੀ ਨਾਂ ਕੀ ਆਪਣਾ ਸਰਦਾਰ?
ਮੇਰਾ ਨਾਮ ਬੂਟਾ ਸਿੰਘ ਜੀ, ਚੁ ਚੁੱਗਾ ਸਿੰਘ ਨਗਰ, ਫਿਰੋਜ਼ਪੁਰ ਰੋਡ, ਫਰੀਦਕੋਟ ਦੇ ਰਹਿਣ।
ਬੂਟਾ ਸਿੰਘ ਸਰਦਾਰ, ਠੀਕ ਹੈ ਜੀ। ਤੇ ਇਹ ਵੀਡੀਓ ਬਣਾਉਣ ਦਾ ਮਕਸਦ ਇਹ ਸੀ ਵੀ ਜਿਹੜਾ ਟਰਸਟ ਨੇ ਉਹ ਤੇਲ ਤਿਆਰ ਕੀਤਾ ਸੀਗਾ, ਉਹ ਸ਼ਾਇਦ ਕਈ ਭੈਣ ਭਰਾਵਾਂ ਨੂੰ ਲੱਗਦਾ ਸੀ ਭਾਈ ਸਾਹਿਬ ਕਹਿ ਦਿੰਦੇ ਵੀ ਵੀ ਜਿਹਨੇ ਗੋਡੇ ਬਦਲਾਉਣੇ ਆ ਉਹ ਪਹਿਲਾਂ ਤੇਲ ਵਰਤ ਕੇ ਦੇਖ ਲਓ।
ਪਹਿਲਾਂ ਤੇਲ ਬਦਲਣਾ,
ਹਾਂ, ਪਰ ਜਿਹੜੀ ਤੁਸੀਂ ਹੁਣ ਗੱਲ ਜਿਹੜੇ ਸੰਦਰਭ 'ਚ ਦੱਸੀ ਹੈ ਬਈ ਉਹ ਤੇਲ ਵਾਕਈ ਬੀਬੀ ਜੀ ਹੁਣਾਂ ਦੇ ਫਿੱਟ ਬਹਿ ਗਿਆ ਤੇ ਹਾਂ, ਲੋੜ ਨਹੀਂ ਪਈ ਬਦਲਣ ਦੀ।
ਹਾਂ, ਆਪਾਂ ਨੂੰ ਲੋੜ ਨਹੀਂ ਬਦਲਣ ਦੀ।
ਤੇ
ਅੱਜ ਆਪਾਂ ਜਿਹੜਾ ਲੈ ਕੇ ਚੱਲੇ ਆ ਇਹ, ਅੱਜ ਆਪਾਂ ਮੈਂ ਆਪਦੇ ਘਰ ਵਾਲੀ ਦੇ ਚੂਕਣੇ ਤੇ ਮਲਣ ਵਾਸਤੇ ਚੱਲਿਆ, ਚੂਕਣਾ ਡਾਕਟਰ ਸਾਹਿਬ ਕਹਿੰਦੇ ਬਦਲਣਾ ਪਊਗਾ।
ਤੁਹਾਡੇ ਦੱਸਿਆ ਲਾਉਣ। ਹਾਂਜੀ, ਇਹ ਜਿਹੜਾ ਤੇਲ ਆ ਬਾਈ ਜੀ, ਇਹ ਬਾਈ ਚੀਜ਼ਾਂ ਨਾਲ ਤਿਆਰ ਹੁੰਦਾ ਸਰੀਰ ਦੇ ਕਿਤੇ ਵੀ ਅੰਗ ਤੇ। ਮੈਂ ਤਾਂ ਇੱਥੇ ਤੱਕ ਵੀ ਕਹੂੰਗਾ ਕਈ ਭੈਣਾਂ ਭਰਾਵਾਂ ਨੂੰ ਵੀ ਜਿਨ੍ਹਾਂ ਦੀਆਂ ਨਾੜੀਆਂ ਹਾਰਟ ਦੀਆਂ ਬਲੌਕ ਨੇ, ਵੀ ਉਹ ਵੀ ਆਪਦੇ ਆਪਾਂ ਜਿਵੇਂ ਕਹਿ ਦਿੰਦੇ ਵੀ ਢੂਈ ਤੇ ਪਿੱਛੇ ਮਲਾਉਣ, ਇਹਦੀ ਮਾਲਿਸ਼ ਕਰਾਉਣ, ਇਹਦੇ ਬਹੁਤ ਵਧੀਆ ਚੀਜ਼ਾਂ ਪਈਆਂ ਹੋਈਆਂ ਨੇ ਤੇ ਉੱਥੇ ਵੀ ਅਸਰ ਕਰੂਗੀ।
ਜੀ ਬਾਈ, ਠੀਕ ਹੈ
ਬਹੁਤ ਕੀਮਤੀ ਚੀਜ਼ਾਂ ਪਈਆਂ ਨੇ ਇਹਦੇ 'ਚ।
ਜੀ। ਜੀ
ਤੇ ਸੰਗਤ ਜੀ, ਤੁਸੀਂ ਦੇਖ ਲਿਆ ਹੈਗਾ ਵੀ ਜਿਹੜਾ ਟਰਸਟ ਨੇ ਤੇਲ ਕਰਾ ਤਿਆਰ ਕਰਾਇਆ ਸੀ, ਉਹ ਅੱਜ ਵੀ ਉਨੀ ਹੀ ਡਿਮਾਂਡ ਆ। ਅੱਜ ਸਵੇਰੇ ਮੈਨੂੰ ਲੱਗਦਾ ਸ਼ਾਇਦ ਅਹਿਮਦਗੜ੍ਹ ਤੋਂ ਵੀਰ ਸੀਗੇ, ਉਹਨਾਂ ਦੇ ਕਈ ਪਰਿਵਾਰ ਠੀਕ ਹੋਏ ਨੇ ਤੇ ਉਹਨਾਂ ਨੇ ਬਾਹਰੋਂ ਬੈਠਿਆਂ ਨੇ ਮੰਗਾਇਆ ਵਾ। ਤੇ ਤੁਸੀਂ ਇਹ ਤੇਲ ਲੈ ਸਕਦੇ ਆ।
ਚੁਰਾਸੀ ਤਿੰਨ ਸਤੱਤਰ ਉਣਾਹਠ ਪੰਜ ਪੰਦਰਾਂ 'ਤੇ ਕਾਲ ਕਰਕੇ ਇਹ ਵੀਡੀਓ ਫੇਸਬੁੱਕ 'ਤੇ ਪਾਊਗੀ ਜੀ, ਅਤੇ ਕੋਈ ਵੀ ਵੀਰ ਇੱਥੋਂ ਟਰੱਸਟ ਤੋਂ ਤੇਲ ਲੈ ਸਕਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।